ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ ਸਾਰਿਆਂ ਨੂੰ।
ਅੱਜ ਉਡੀਕਦੇ ਉਡੀਕਦੇ ਉਹ ਦਿਨ ਆ ਹੀ ਗਿਆ ਤੇ ਆਪਾਂ ਅੱਜ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਾਉਣਾ ਅੱਜ ਹਨਾ, ਤੇ ਆਪਾਂ ਚੱਲਦੇ ਹਾਂ ਸਾਰੇ। ਤੇ ਰਮਨੀਤ ਵੈਸੇ ਅੱਜ ਸਕੂਲ ਬਾਗੀ, ਕਈ ਦਿਨ ਹੋ ਗਏ ਬਿਮਾਰ ਹੋ ਗਈ ਸੀ ਨਾ, ਪਹਿਲਾਂ ਸਕੂਲ ਨਹੀਂ ਭੇਜੀ ਸੀ।
ਬੰਨੇ ਚ।
ਮੈਂ ਚੱਲ 2 ਦਿਨ ਫੇਰ ਛੁੱਟੀ ਮਰਵਾਉਣੀ ਪੈਣੀ ਆ ਹਨਾ।
ਉਹ ਕਾਫੀ ਕੰਮ ਵੀ ਇਕੱਠਾ ਹੋਇਆ ਪਿਆ।
ਤੇ ਕੰਮ ਵੀ ਇਕੱਠਾ ਹੋਇਆ ਪਿਆ ਸੀ ਉਹਦਾ, ਤੇ ਉਹਨੂੰ ਸਕੂਲ ਛੱਡਿਆ ਏ। ਵੈਸੇ ਵੀ ਅੱਜ ਪ੍ਰਕਾਸ਼ ਖੁੱਲ੍ਹਾ ਹੋਣਾ ਹੀ ਆ ਨਾ, 12:30 ਆ ਜੂਗੀ।
ਬਸ ਸਾਢੇ ਕੁ ਬਾਰਾਂ ਆ ਜੂਗੀ ਉਹ।
ਜਦੋਂ ਆਪਾਂ ਸ਼ਾਮ ਨੂੰ ਜਾਵਾਂਗੇ ਦੁਬਾਰਾ ਤੇ ਉਦੋਂ ਆਪਾਂ ਉਹਨੂੰ ਰਮਨੀਤ ਨੂੰ ਲੈ ਜਾਂਗੇ ਹਨਾ। ਤੇ ਹੁਣ ਆਪਾਂ ਸਾਰੇ ਚੱਲਦੇ ਹਾਂ ਤੇ ਉੱਥੇ ਜਾ ਕੇ ਮਿਲਦੇ ਹਾਂ ਜਾ ਕੇ। ਲਓ ਜੀ, ਮਹਾਰਾਜ ਦੀ ਸਵਾਰੀ ਲੈਣ ਆਏ ਆਪਾਂ ਆਪਣੇ ਵਾਲੀ ਗੱਡੀ ਤੇ ਨਾ, ਮਹਾਰਾਜ ਦੀ ਸਵਾਰੀ ਲੈ ਕੇ ਜਾਵਾਂਗੇ। ਦੂਰ ਵਾਲੀ ਆ ਨਾ ਬਾਟ, ਤੇ ਉਹ ਲੈ ਚੱਲੇ ਨੇ। ਆਪਾਂ ਹੁਣ ਮਹਾਰਾਜ ਦੀ ਸਵਾਰੀ ਲੈ ਕੇ ਚੱਲਾਂਗੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਅੱਛਾ। ਵਾਹਿਗੁਰੂ। ਲਓ ਜੀ, ਮਹਾਰਾਜ ਦੀ ਸਵਾਰੀ ਲੈ ਆਏ ਆਪਾਂ। ਸੱਚਾ ਪਾਤਸ਼ਾਹ ਮੇਰੇ ਪਰ ਹੱਥ ਰੱਖ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਪਹਿਲਾਂ ਤਾਂ ਕਹਿ ਕੇ ਹਟਿਆ।
ਲਓ ਜੀ, ਤੇ ਮਹਾਰਾਜ ਦੀ ਸਵਾਰੀ ਆਪਾਂ ਲੈ ਆਏ ਸੀਗੇ ਤੇ ਹੁਣ ਚੱਲ ਰਹੀ ਆ ਇੱਧਰ ਲੰਗਰ ਦੀ ਸੇਵਾ ਚੱਲ ਰਹੀ ਆ। ਦੇਖੋ ਸਾਰੀਆਂ ਆ ਗਏ ਅੱਜ ਤਾਂ ਬੁੜੀਆਂ, ਸਾਰੇ ਚੱਲ ਰਿਹਾ। ਤੇ ਉੱਥੇ ਬਾਬਾ ਜੀ ਤਿਆਰੀ ਕਰੀ ਜਾਂਦੇ ਆ। ਤਾਂ ਉਹ ਲੜੀਆਂ ਲੁੜੀਆਂ ਵੀ ਪਾਤੀਆਂ, ਸ਼ਾਮ ਨੂੰ ਦਿਖਾਵਾਂਗੇ ਬਾਕੀ ਤੁਹਾਨੂੰ। ਮਾਹੌਲ ਬਹੁਤ ਘੈਂਟ ਲੱਗੂਗਾ ਸ਼ਾਮ ਨੂੰ। ਤੇ ਦੇਖੋ ਲੰਗਰ ਦੀ ਚੱਲ ਰਹੀ ਆ ਸੇਵਾ ਇੱਧਰ। ਇੱਧਰ ਬਾਬਾ ਜੀ ਤਿਆਰੀ ਕਰੀ ਜਾਂਦੇ ਨੇ ਤੇ ਸਾਰਾ ਕੁਛ ਰੈਡੀ ਆ।
ਕੀ ਗੁਰ ਮੂਰਤ ਧਿਆਨ ਹਿਰਦੈ ਉਰ ਧਾਰੇ।
ਲਓ ਜੀ,
ਵਾਹਿਗੁਰੂ ਗੁਰੂ ਨਾਨਕ ਸਾਹਿਬ ਸੇਵਾ ਕੋ ਸ਼ਰਨ ਗਇਓ ਦਰਬਾਰੇ।
ਪਾਠ ਸ਼ੁਰੂ ਹੋ ਚੁੱਕਿਆ।
ਵੰਦਨ ਅਨਿਕ ਵਾਰ ਸਰਬ ਕਲਾ ਸਮਰਾਥ।
ਵਰਣਨ ਤੇ ਰਾਖਿਓ ਪ੍ਰਭੂ ਨਾਨਕ ਦੇ ਕਰ ਸੋ ਕਹੋ ਟਲ
ਕਰ ਹੱਥ
ਮਹਾਰਾਜ ਦੇ ਸਵਾਰੀ ਆਪਾਂ ਲੈ ਆਏ ਸੀ।
ਗੁਰਦੇਵ ਜੀਐ
ਐਨ ਸਹਿਜ ਸੁਭਾਏ।
ਹੈ ਨਾ ਰੌਣਕਾਂ।
ਗੁਰੂ ਕੈ ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ।
ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਸਰੇ।
ਸੁਖ ਪਾਇਆ।
ਅੱਜ ਤਾਂ ਆਪਾਂ ਸਿਰਫ ਘਰ ਘਰ ਦੇ ਨੇ ਆਪਣੇ, ਤੇ ਹੁਣ ਪਰਸੋਂ ਨੂੰ ਖੁੱਲ੍ਹਾ ਸੱਦਾ, ਕੋਈ ਵੀ ਆ ਸਕਦਾ ਦੁਸਹਿਰੇ ਵਾਲੇ ਦਿਨ, ਭੋਗ ਵਾਲੇ ਦਿਨ। ਤੇ ਬਹੁਤ enjoy ਆਉਣਾ, ਬਹੁਤ ਵਧੀਆ ਜੀ ਲੱਗਦਾ ਇੱਥੇ, ਬਹੁਤ ਘੈਂਟ ਗੱਲਬਾਤ ਹੈ। ਤੇ ਅੱਜ ਤਾਂ ਆਪਣੇ ਸਾਰੇ ਘਰਾਂ ਘਰਾਂ ਦੇ ਆ ਗਏ, ਤੇ ਆਪਣੇ ਵਾਲੀ ਗੱਡੀ ਤੇ ਲੈ ਕੇ ਆਏ ਸੀਗੇ ਆਪਾਂ ਮਹਾਰਾਜ ਦੀ ਸਵਾਰੀ। ਤੇ ਬਾਕੀ ਹੁਣ ਚੱਲ ਰਿਹਾ ਰੌਣਕਾਂ, ਤੇ ਇਦਾਂ ਹੀ ਤੁਹਾਨੂੰ ਦਿਖਾਉਂਦੇ ਰਹਾਂਗੇ, ਦੇਖਦੇ ਰਹੋ vlog ਆਪਣੇ, ਪੂਰਾ ਨਜ਼ਾਰਾ ਆਊਗਾ ਸਾਨੂੰ ਦੇਖਣ ਦਾ। ਤੇ ਸ਼ਾਮ ਨੂੰ ਬਹੁਤ ਜੀ ਲੱਗਣਾ। ਇਸ ਵੇਲੇ ਤਾਂ ਅੱਜ ਇਸ ਵਾਰ ਨਾ ਇੱਕ ਹੀ ਗਰਮੀ ਆ ਥੋੜ੍ਹੀ ਜੀ, ਤੇ ਪਰ ਵੀ ਥੋੜ੍ਹਾ ਜਿਹਾ ਠੀਕ ਸੀ ਮੌਸਮ, ਨਹੀਂ ਦੁਸਹਿਰੇ ਵਾਲੇ ਦਿਨ ਆਪਾਂ ਨੂੰ ਪਤਾ ਹੀ ਆ ਹਨਾ ਆਪਾਂ ਕਿੰਨੀ ਠੰਡ ਹੁੰਦੀ ਆ। ਇਸ ਵਾਰ ਗਰਮੀ ਆ ਥੋੜ੍ਹੀ ਜੀ, ਤੇ ਫਿਰ ਵੀ ਬਹੁਤ ਘੈਂਟ ਜੀ ਲੱਗਦਾ।
ਨਾਨਕ ਦਾਸ ਤਾਂ ਕੈ ਬਲਿਹਾਰੈ
ਤੇ ਇੱਦਾਂ ਹੀ vlog ਦੇਖਦੇ ਰਹੋ ਆਪਣੇ।
ਤਪੀਆਂ ਤਪੀਆਂ ਜਿਨ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ। ਦੇਖ ਕੇ ਅਣ ਡਿਠ ਕੀਤਾ ਤਿੰਨਾਂ ਹੀ ਪਿਆਰਿਆਂ, ਸੱਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਸਾਧ ਸੰਗਤ ਬੋਲਣਾ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ ਤਨ ਆਰਿਆਂ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਹੀ। ਤਿੰਨਾਂ ਹੀ ਸਿੰਘਾਂ ਸਿੰਘਣੀ ਦੀ ਕਮਾਈ ਦਾ ਧਿਆਨ ਧਰ ਕੇ ਸਾਧ ਸੰਗਤ ਬੋਲਣਾ।
ਇਹ ਪਹੀ 'ਚ ਨਾ ਰੇਤਾ ਬਾਹਲਾ ਹੋ ਗਿਆ ਸੀ, ਤੇ ਇਹਦੇ ਵਿੱਚ ਪਾਣੀ ਛਿੜਕ ਰਹੇ ਆ। ਇਹਦੇ ਫੁਹਾਰੇ ਜੇ ਤਾਂ ਸਮਾਰ ਕੇ ਕੰਮ ਕਰਦੇ ਨਹੀਂ ਹੈਗੇ, ਪੁਰਾਣੀ ਆ। ਚਲੋ ਫਿਰ ਵੀ ਗਿੱਲੀ ਜੀ ਹੋ ਜੂ ਪਹੀ, ਰੇਤਾ ਜਿਹਾ ਉਹ ਹੋ ਜੂਗਾ। ਉਹ ਦੇਖੋ ਕਿੰਨੀ ਘੈਂਟ ਜਗ੍ਹਾ ਦੇਖੋ ਬਾਬਾ ਜੀ ਦੀ, ਲੱਗਦਾ ਨਾ ਜੀ ਇੱਥੇ ਬੜਾ ਘੈਂਟ ਜੀ ਲੱਗਦਾ। ਅਸੀਂ ਇਹ ਦਿਨ ਉਡੀਕਦੇ ਰਹਿੰਦੇ ਆ ਵੀ ਕਦੋਂ ਆਵੇ ਦੁਸਹਿਰਾ ਹਨਾ। ਤੇ ਹੁਣ ਦੇਖਿਓ ਤੁਸੀਂ ਵੀ ਤਿੰਨੇ ਦਿਨ ਆਪਣੇ ਨਾਲ। ਹੁਣ ਪਾਠੀਆਂ ਨੂੰ ਲੰਗਰ ਛਕਾਇਆ ਜਾਊਗਾ। ਲਓ ਜੀ ਬਾਬਿਆਂ ਨੂੰ ਲਾਗੇ ਲੰਗਰ ਛਕਾਉਣ।
ਲਓ ਜੀ, ਆਪਾਂ ਤਾਂ ਲੰਗਰ ਛਕ ਲਿਆ ਤੇ ਹੁਣ ਸੇਵਾਦਾਰ ਛਕ ਰਹੇ ਨੇ ਸਾਰੇ, ਤੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਘਰੇ, ਸ਼ਾਮ ਨੂੰ ਆਵਾਂਗੇ। ਰਮਨੀਤ ਦਾ ਵੀ ਟਾਈਮ ਹੋਇਆ ਪਿਆ ਤੇ ਹੁਣ ਨਾਲੇ ਤਾਂ ਆਪਾਂ ਰਮਨੀਤ ਨੂੰ ਲੈ ਕੇ ਆਉਣਾ ਸਕੂਲ ਚੋਂ, ਸ਼ਾਮ ਨੂੰ ਭਾਂਡੇ ਭੂੰਡੇ ਲਿਆਉਣੇ ਪੈਣਗੇ ਹੋਰ। ਅੱਜ ਤਾਂ ਚਲੋ ਸਰ ਗਿਆ, ਹੁਣ ਤਾਂ ਭੀੜ ਘੱਟ ਸੀਗੀ, ਆਪਦੇ ਆਪਦੇ ਸੀ ਘਰ ਘਰ ਦੇ ਸਾਰੇ, ਤੇ ਪਾਠੀਆਂ ਨੂੰ ਛਕਾਤਾ ਸਾਰਿਆਂ ਨੂੰ।
ਲਓ ਜੀ, ਹੁਣ ਆਪਾਂ ਦੁਬਾਰੇ ਫੇਰ ਚੱਲੇ ਆ ਬੰਨੇ 'ਚ। ਘਰੇ ਆ ਗਏ ਸੀ ਆਪਾਂ ਪਹਿਲਾਂ ਦੁਪਹਿਰੇ। ਰਵਨੀਤ ਨੇ ਆਉਣਾ ਸੀ ਸਕੂਲੋਂ, ਆਉਣਾ 1 ਵਜੇ, 1:30 ਵਜੇ ਆਈ ਸੀ ਅਸੀਂ, 1:30 ਵਜੇ ਆ ਗਏ ਸੀ, 1-1:30 ਵਜੇ ਘਰੇ। ਤੇ ਹੁਣ ਆਪਾਂ ਨਹਾ ਨੂਹ ਕੇ ਦੁਬਾਰੇ ਫੇਰ ਚੱਲੇ ਆਂਗੇ। ਹੁਣ ਟਾਈਮ ਹੋ ਗਿਆ 4 ਵੱਜ ਗਏ ਨੇ, 3:30, 4 ਵੱਜ ਗਏ ਹਨਾ?
4:30 ਹੋਣ ਵਾਲੇ ਆ।
ਹੂੰ ਨਾ, 4 ਵਜੇ ਆ, 4:30 ਨਹੀਂ, 4 ਵੱਜ ਗਏ ਹੁਣ।
4:30।
ਤੇ ਹੁਣ ਆਪਾਂ ਚੱਲਦੇ ਆਂ ਦੁਬਾਰੇ ਫੇਰ। ਰਵਨੀਤ ਅੱਜ ਪੂਰਾ enjoy ਕਰੂ ਹਨਾ ਰਵਨੀਤ, ਖੇਡੇਗਾ? ਤੇ ਹੁਣ ਸ਼ਾਮ ਨੂੰ ਤਾਂ ਉੱਥੇ ਹੋਰ ਵੀ ਜ਼ਿਆਦਾ ਰੌਣਕ ਚੱਲ ਪੈਂਦੀ ਆ ਵਧੀਆ। ਤੇ ਮੰਮੀ ਹੋਰੀ ਹਜੇ ਠਹਿਰ ਕੇ ਆਉਣਗੇ ਕਿਉਂਕਿ ਧਾਰ ਕੱਢਣੀ ਹੈਗੀ ਤੇ ਦੁੱਧ ਦੱਧ ਸਾਂਭ ਕੇ ਹਨਾ। ਮੰਮੀ ਕਹਿੰਦੀ ਅਸੀਂ ਬਾਅਦ ਚ ਆ ਜਾਂਗੇ, ਵੀ ਤੁਸੀਂ ਚਲੋ ਪਹਿਲਾਂ ਵਗ ਜਾਓ। ਆਪਾਂ ਜਾ ਕੇ ਮਿਲਦੇ ਆ ਬੰਨੇ ਚ।
ਲਓ ਜੀ, ਸ਼ਾਮ ਦਾ ਵੇਲਾ ਹੋ ਚੁੱਕਿਆ
ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਕਾ ਮਨ ਸ਼ੀਤਲਾਇਆ। ਸ਼ਲੋਕ।
ਤੇ ਕੁਛ ਤਾਂ ਸਮਾਨ ਲੈਣ ਗਏ ਹੋਏ ਨੇ, ਕੁਛ ਘਰੋਂ ਆਏ ਨਹੀਂ ਹੈਗੇ ਹਜੇ, ਹੌਲੀ ਹੌਲੀ ਸਾਰੇ ਆ ਜਾਣਗੇ।
ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ ਬੋਲਣ ਤੇ ਰਾਖੋ ਪ੍ਰਭੂ, ਨਾਨਕ ਲੇ ਕਰ ਹੱਥ।
ਤੇ ਸ਼ਾਮ ਨੂੰ ਦੇਖੋ ਕਿੰਨਾ ਵਧੀਆ ਮਾਹੌਲ ਆ ਉਰੇ,
ਪਉੜੀ।
ਕਿਆ ਬਾਤ ਹੈ।
ਡੱਡਾ ਡਰਾਏ ਡੰਡੇਰਾ, ਜਾ ਡੇਰੇ ਤੇ ਬੰਦ।
ਬਾਕੀ ਲਾਈਟ ਦਾ ਪ੍ਰਬੰਧ ਹਜੇ ਤਾਰ ਕੱਲੀ ਕਨੈਕਟ ਕਰਨ ਵਾਲੀ ਰਹਿ ਗਈ, ਮਿਸਤਰੀ ਆਉਣ ਵਾਲਾ। ਇੱਧਰ ਬਾਬਾ ਜੀ ਦਾ ਟੈਂਟ ਲਾਤਾ ਸੀਗਾ ਪਾਰਟੀਆਂ ਵਾਸਤੇ
ਅਗਲਾ ਡੇਰਾ ਕੋ ਸਭ ਕਰ ਕੱਲੇ, ਤਾਂ ਕਾ ਸੁਰਮਈ ਸੰਗ ਚਾਲੈ।
ਤੇ ਸਪੀਕਰ ਹੁਣ ਚਲਾਇਆ ਹੈਗਾ, ਦੁਪਹਿਰੇ ਬੰਦ ਕਰ ਦਿੰਦੇ ਹੁੰਦੇ ਆ।
ਸੰਤਾਂ ਕੀ ਸਗਲੇ ਪ੍ਰੀਤ ਸਨੇਕ ਸਿਉ ਸਾਚਾ ਸਨੇਹ।
ਬੁੜੀਆਂ ਰੋਟੀ ਟੁੱਕ ਦਾ ਕਰੀ ਜਾਂਦੀਆਂ ਨੇ। ਤੇ ਇੱਧਰ ਦੇਖੋ ਬਾਬਾ ਪੜ੍ਹੀ ਜਾਂਦਾ ਤੇ ਕਿੰਨਾ ਘੈਂਟ ਮਾਹੌਲ ਆ ਦੇਖੋ, ਆਲੇ ਦੁਆਲੇ ਫਸਲਾਂ।
ਕਾਨ ਕਰਾਵੈ ਸਭ ਦੁੱਖ ਜਾਪੈ ਆਪ।
ਮਹਾਂਪੁਰਸ਼ਾਂ ਦੇ ਮੇਲ ਕਰਾਉਣੇ, ਜਿਨ੍ਹਾਂ ਮਿਲਿਆ ਤੋਂ ਤੇਰਾ ਨਾਮ ਚਿੱਤ ਆਵੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਰੋ ਕਿਰਪਾ, ਆਪ ਜੀ ਦੇ ਚੱਲਦੇ ਪ੍ਰਵਾਹ ਦੇ ਵਿੱਚੋਂ ਪਵਿੱਤਰ ਇਲਾਹੀ ਹੁਕਮ ਸੁਣਵਾ ਕਰਕੇ ਸੰਗਤ ਨੂੰ ਨਿਹਾਲ ਕਰੋ। ਹੁਕਮਨਾਮੇ ਤੇ ਚੱਲਣ ਦੀ ਪ੍ਰੇਰਣਾ ਦਿਓ ਜੀ ਮਹਾਰਾਜ। ਭਜਨ ਬਾਣੀ ਕਾ ਪ੍ਰਕਾਸ਼, ਦੁੱਖ ਕਲੇਸ਼ ਪਾਪ ਕਾ ਨਾਸ਼, ਸਾਧੂ ਕਾ ਸੰਗ ਨਾਮ ਕਾ ਰੰਗ। ਤੋਤੇ ਬੋੜ ਆਦੇ ਦੀ ਸੁਣਾਈ ਲੱਗੇ ਨਾ ਕੀ ਚੋਟ। ਬੋਲੇ ਸੋ ਨਿਹਾਲ ਕਾਲ।
ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਏ ਪਿਆ ਕਰਤ ਨ ਮਿਟੈ ਕੋਏ, ਨਾਨਕ ਜਾਣੈ ਸੱਚਾ ਸੋਏ।
ਲਓ ਜੀ, ਹੁਣ ਚੈੱਕ ਕਰੋ, ਲੜੀਆਂ ਪੈ ਗਈਆਂ, ਦੇਖੋ ਬਣ ਗਈ ਨਾ ਘੈਂਟ ਗੱਲਬਾਤ।
ਸਭ ਘਰ ਤਿਸ ਕਾ ਏਉ ਕਰਨੇ ਹਾਰ, ਸਦਾ ਸਦਾ ਤੁਝਕੋ ਨਮਸਕਾਰ।
ਗੱਲ ਕਰ, ਇਸ ਵਾਰ ਨਾ ਗਰਮੀ ਵਾਲੀ ਆ, ਮੱਛਰ ਵਾਲਾ।
ਪ੍ਰਭ ਕੀ ਉਸਤਤ ਕਰੋ ਦਿਨ ਰਾਤ, ਤਿਸੇ ਤੇ ਆਵੈ ਸਾਸ ਗਰਾਸ। ਸਭ ਕੁਛ ਵਰਤੈ ਤਿਸ ਕਾ ਕੀਆ, ਜੈਸਾ ਕਰੇ ਤੈਸੋ ਕੋ ਥੀਆ।
ਚੈੱਕ ਕਰੋ,
ਅੰਮ੍ਰਿਤ ਪੀਓ ਸਦਾ ਸੋਹਣਾ ਤਨ ਲਹਿ ਜੀਓ।
ਚੈੱਕ ਕਰੋ ਇੱਧਰ ਵੀ ਲੜੀਆਂ ਹੁਣ ਚਲਾਈਆਂ ਨੇ, ਲੇਟ ਆਇਆ ਮਿਸਤਰੀ ਸਾਹਿਬ।
ਨੈਣੋ ਪੇਖ ਪਕੜ ਕਰ ਸੰਗ ਬਿਨਸੈ ਸਭ ਸੰਗ। ਧਰਮ ਕਾ ਆਂਦਰ ਕੀ ਓਪਨ ਕੇਵਲ ਪਛਾਨ, ਗ੍ਰਸਤ ਮੈਂ ਸੋਈ ਨਿਰਬਾਨ।
ਲਓ ਜੀ, ਇੱਧਰ ਲੰਗਰ ਦੀ ਸੇਵਾ ਚੱਲ ਪਈ ਆ।
ਏਕ ਏਕ ਗੁਜਰ ਕੀ ਆਸਾ, ਤਿਸ ਕੀ ਕਟੀਰੇ ਬਲ ਕੀ ਫਾਸਾ।
ਓਏ ਚਮਚੇ ਕਿੱਥੇ ਨੇ?
ਭਰਮ ਰੱਬ ਕੀ ਜੋ ਮਨ ਭੂਖ, ਨਾਨਕ ਤਿਸੈ ਨ ਲਾਗੈ ਦੂਖ। ਜਿਸ ਕੋ ਹਰ ਪ੍ਰਭ ਮਨ ਚਿਤ ਆਵੈ, ਹਰ ਹਰ ਕਾ ਨਾਮ ਲੇ, ਸੱਚੀ ਉਪਦੇਸ਼
ਪਾਥੀਆਂ ਦੇ ਬਿਸਤਰੇ ਵਿਛਾ ਰਹੇ ਆ।
ਆਪਦਾ ਆਪਦਾ ਸੈੱਟ ਕਰਿਓ, ਮੈਂ ਵਿਛਾਵਾਂ।
ਮਾਇਆ ਕੇ ਸੰਗ ਨ ਲੇਪ, ਮਨ ਮੈਂ ਰਾਖੈ ਹਰ ਹਰ ਏਕ।
ਆ ਦੇ ਚਾਦਰ। ਆਹ ਤਾਂ ਚਾਦਰ ਹੈ, ਇਹ ਦਰੀ ਥੱਲੇ ਵਿਛਾਵਾਂਗੇ।
ਅੰਧਕਾਰ ਦੀਪਕ ਪ੍ਰਗਾਸੈ, ਨਾਨਕ ਭਰਮ ਮੋਹ ਦੁਖ ਤੇ ਨਾਸੈ। ਤਉ ਤੁਮੈ ਠਾਕ ਵਰਤਾਈ, ਆਨੰਦ ਭਇਆ ਦੁਖ ਲਾਥਾ ਪਾਈ।
ਚੱਲਦੇ ਨੇ ਪੱਖੇ।
ਜਨਮ ਮਰਨ ਕੇ ਮਿਟੇ ਕਲੇਸ਼ੇ, ਸਾਧੂ ਕੇ ਪੂਰਨ ਉਪਦੇਸ਼ੇ। ਭਉ ਚੂਕਾ ਨਿਰਭਉ ਹੋਇ ਬੈਸੈ, ਸਗਲ ਵਿਆਧ ਮਨ ਤੀ ਕੈ ਵਸੈ।
ਸਾਡੇ ਵਾਲਾ ਸਰਾਣਾ ਦੇ ਦੇ।
ਸਰਬ ਸੂਖ ਨਾਮ ਪ੍ਰਗਾਸ ਲੋਕ, ਸਰਗੁਣ ਨਿਰੰਕਾਰ, ਸੁਨ ਸਮਾਧੀ ਆਪ।
ਕੋਈ ਨਾ, ਫਿਰ ਹੁਣ ਤਾਂ ਕਰਾ ਦੇ।
ਆਪਣਾ ਕੀਆ ਨਾਨਕਾ, ਆਪੇ ਆਪ। ਪੌੜੀ। ਜਨੈ ਕਾਇ ਦੇ ਤੇਤਾ, ਪਾਪ ਪੁੰਨ ਤਪ ਕਰਤੇ ਹੋਤਾ। ਦੁਖ ਧਾਰੀ ਆਪਨ ਸੁਨ ਸਮਾਦ।
ਲਓ ਜੀ, ਲੰਗਰ ਤਾਂ ਛਕ ਲਿਆ ਸਾਰਿਆਂ ਨੇ, ਇੱਕ ਦੋ ਜਾਣੇ ਰਹਿ ਗਏ, ਬਾਬਾ ਰਹਿ ਗਿਆ।
ਸਾਧੂ
ਹਵਾ ਚੱਲ ਪਈ, ਠੰਡੀ ਠੰਡੀ ਹਵਾ, ਮੀਂਹ ਨਾ ਆਵੇ ਬਸ, 2 ਦਿਨ ਬਚਤ ਰਹਿ ਜੇ।
ਕਰਮ ਸਭ ਭੋਗ ਕਾ ਕੀ ਸੋਭਾ ਬਲੇ, ਨਾਨਕ
ਕਿਉਂ ਇੱਥੇ ਪ੍ਰਬੰਧ ਕਮਰੇ ਕੁਮਰੇ ਦਾ ਸਪੈਸ਼ਲ ਹੈ ਨਹੀਂ, ਪੈਣ ਪੂਣ ਦਾ, ਪਾਥੀਆਂ ਦਾ ਔਖਾ ਹੋ ਜਾਂਦਾ ਨਾ ਫਿਰ, ਮੱਛਰ ਮੁੱਛਰ ਬਾਹਲਾ। ਠੰਡੀ ਹਵਾ ਚੱਲੀ ਜਾਵੇ, ਚੱਲ 2 ਦਿਨ ਬਚਤ ਰਹਿ ਜੂਗੀ, ਨਾਲੇ ਤਾਂ ਜੀਰੀਆਂ ਜੂਰੀਆਂ ਦਾ ਵੀ ਨੁਕਸਾਨ ਹੀ ਆ ਹੁਣ ਤਾਂ। ਬੱਚੇ ਖੇਡੀ ਜਾਂਦੇ ਆ, ਦੇਖੋ enjoy ਕਰਦੇ ਆ ਪੂਰੇ।
ਪਛਾਣ ਸੋ ਸਾਜਣ ਸੋ ਸਖਾ ਮੀਤ, ਜੋ ਹਰ ਕੀਮਤ ਦੇ, ਨਾਨਕ ਤਿਸ ਬਲਿਹਾਰੈ।
ਲਓ ਜੀ, ਬਾਬਾ ਜੀ ਪੜ੍ਹੀ ਜਾਂਦੇ ਨੇ, ਇੱਧਰ ਲੜੀਆਂ ਪਾਈ ਜਾਂਦੇ ਨੇ ਹੁਣ ਦੁਬਾਰੇ ਫੇਰ। ਚਾਨਣ ਜਿਹਾ ਘੱਟ ਹੋਇਆ ਸੀ।
ਹਰ ਹਰ ਨਾਮ ਜਪੇ। ਸ਼ਲੋਕ। ਆਠ ਪਹਿਰ ਗੁਣ ਗਾਈਐ, ਤਜੀਐ ਅਵਰ ਜੰਜਾਲ। ਜਮ ਕੰਕਰ ਜੋ ਨ ਸਕਈ, ਨਾਨਕ ਪ੍ਰਭੂ ਦਿਆਲ।
ਰਮਨੀਤ ਹੋਰੇ ਖੇਡੀ ਜਾਂਦੇ ਨੇ, ਦੇਖੋ।
ਪੌੜੀ। ਅਸ਼ਟਮੀ ਅਸ਼ਟ ਸਿੱਧ ਨਵ ਨਿਧ, ਸਗਲ ਪਦਾਰਥ ਪੂਰਨ ਬੁੱਧ। ਕਮਲ ਪ੍ਰਗਾਸ ਸਦਾ ਆਨੰਦ, ਨਿਰਮਲ ਰੀਤ ਨਿਰੋਦਰ ਮੰਤ। ਸਾਗਰ ਧਰਮ ਪਵਿੱਤਰ ਇਸ਼ਨਾਨ, ਸਭ ਮਹਿ ਊਚ ਬਸੇ ਗਿਆਨ। ਹਰ ਹਰ ਭਜਨ ਪੂਰੇ ਗੁਰ ਸੰਗ, ਜਪ ਤਰੀਐ ਨਾਨਕ ਨਾਮ ਹਰ ਰੰਗ। ਸ਼ਲੋਕ। ਨਾਰਾਇਣ ਸਿਮਰਿਓ ਮੋਇਓ ਸਾਧ ਵਿਕਾਰ, ਨਾਨਕ ਨਾਮ ਵਿਸਾਰੀਐ ਨਰਕ ਸੁਰਗ ਅਵਤਾਰ।
ਹੈ ਨਾ ਰੌਣਕ ਕਿੰਨੀ ਘੈਂਟ ਗੱਲਬਾਤ ਹੈ, ਦੇਖੋ ਜੀ, ਬਹੁਤ ਲੱਗਦਾ।
ਪੌੜੀ।
ਆ ਦੇਖੋ ਜਵਾਕ ਪੂਰੀ ਰੌਣਕ ਲਾ ਰੱਖੀ ਆ ਜਵਾਕਾਂ ਨੇ। ਉਹ ਨਾ ਚੌੜ ਨਾ ਕਰੋ ਪੁੱਤ। ਤੁਸੀਂ ਕੀ ਕਰੀ ਜਾਂਦੇ ਓਏ ਡੱਡੂ? ਬਾਕੀ ਇੱਧਰ ਬੈਠੇ ਆ ਸਾਰੇ, ਲੰਗਰ ਛਕ ਲਿਆ ਤੇ ਗੱਲਾਂ ਬਾਤਾਂ ਮਾਰੀ ਜਾਂਦੇ ਨੇ ਸਾਰੇ ਬੈਠੇ। ਤੇ ਹੁਣ ਚੱਲਦੇ ਆ ਬਸ 5-10 ਮਿੰਟ ਤੱਕ ਘਰੇ। ਤੇ ਆ ਸੇਵਾਦਾਰ ਜਿਹੜੇ ਰਹਿ ਗਏ ਸੀ ਉਹ ਛਕ ਰਿਹਾ ਲੰਗਰ। ਤੇ ਹੁਣ ਸ਼ਾਇਦ ਮੀਂਹ ਮੂੰਹ ਦੀ ਤਿਆਰੀ ਹੈ, ਨਾ ਆਵੇ ਤਾਂ ਤਾਂ ਵੀ ਵਧੀਆ। ਲਓ ਜੀ, ਹੁਣ ਚੱਲੇ ਆਪਾਂ ਘਰੇ ਤੇ ਸਵੇਰੇ ਆਵਾਂਗੇ ਹੁਣ ਤਾਂ ਕਿ ਨਹੀਂ। ਬਾਕੀ 5-7 ਬੰਦੇ ਉਰੇ ਪੈਣਗੇ ਜਿਨ੍ਹਾਂ ਦੀ ਡਿਊਟੀ ਲੱਗੀ ਹੈ। ਤੇ ਅੱਜ ਦਾ vlog ਇੱਥੇ ਹੀ ਖਤਮ ਕਰਦੇ ਹਾਂ ਆਪਾਂ। ਕੱਲ੍ਹ ਨੂੰ vlog ਸ਼ੁਰੂ ਕਰਾਂਗੇ ਸਵੇਰੇ ਤੋਂ ਅਲੱਗ ਤੋਂ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।